ਬਾਜਵਾ ਦੇ ਬਿਆਨ ਦੇ ਉੱਤੇ ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ। ਅੱਜ ਵੀ ਬਾਜਵਾ ਦੇ ਕੋਲੋਂ ਮੈਰਾਥਨ ਪੁੱਛਗਿੱਛ ਕੀਤੀ ਗਈ ਹੈ ਔਰ ਕਹਿੰਦੇ ਨੇ ਕਿ ਬਾਜਵਾ ਨੇ ਕੋਈ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ। ਹਾਲਾਂਕਿ ਗ੍ਰਨੇਡ ਬਿਆਨ ਦੇ ਉੱਤੇ ਅ, ਜਿਹੜਾ ਆ ਉਹਨਾਂ ਨੂੰ ਸੋਰਸ ਦੱਸਣ ਲਈ ਵੀ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਲੋਕ ਭਲਾਈ ਦੇ ਲਈ ਆਪਣਾ ਸੋਰਸ ਰਿਵੀਲ ਕਰ ਦਿਓ, ਤੁਹਾਡਾ ਸੋਰਸ ਕਿਹੜਾ ਆ ਉਸ ਬਾਰੇ ਦੱਸੋ। ਔਰ ਨਾਲ ਦੇ ਨਾਲ ਉਹਨਾਂ ਨੇ ਤਿੰਨ ਸਵਾਲ ਹੋਰ ਪੁੱਛੇ। ਤਿੰਨਾਂ ਸਵਾਲਾਂ ਦੇ ਉੱਤੇ ਪ੍ਰਤਾਪ ਬਾਜਵਾ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਅਖਬਾਰ ਦੀ ਖਬਰ ਦੇ ਉੱਤੇ ਪ੍ਰਤਾਪ ਬਾਜਵਾ ਦਾ ਬਿਆਨ ਦੇ ਜਿਹੜਾ ਸੀਗਾ, ਉਸ ਦੇ ਉੱਤੇ ਵੀ ਗੱਲ ਕੀਤੀ ਗਈ ਹੈ ਵੀ ਜਿਹੜੀ ਖਬਰ ਦਾ ਤੁਸੀਂ ਹਵਾਲਾ ਦੇ ਰਹੇ ਹੋ, ਉੱਤੇ ਬੱਤੀ ਬੰਬਾਂ ਦੀ ਗੱਲ ਕਿੱਥੇ ਗਈ ਹੈ, ਉੱਤੇ ਵੀ ਪ੍ਰਤਾਪ ਬਾਜਵਾ ਨੂੰ ਕੋਈ ਬਿਆਨ ਨਹੀਂ ਆਇਆ। ਪ੍ਰਤਾਪ ਬਾਜਵਾ ਦੀਆਂ ਮੁਸ਼ਕਲਾਂ ਲਗਾਤਾਰ ਵਧ ਰਹੀਆਂ ਨੇ। ਐਲਓਪੀ ਹੈ, ਲੀਡਰ ਆਫ ਓਪੋਜੀਸ਼ਨ ਹੈ ਔਰ ਅਜਿਹੇ ਦੇ ਵਿੱਚ ਉਹਨਾਂ ਦੀਆਂ ਐਡੀਆਂ ਮੁਸ਼ਕਲਾਂ ਵਧਣੀਆਂ, ਬੜੇ ਵੱਡੇ ਸਵਾਲ ਉਹਨਾਂ ਤੋਂ ਪੁੱਛੇ ਜਾ ਰਹੇ ਨੇ। ਪਿੱਛੇ ਜਿਹੇ ਉਹਨਾਂ ਦਾ ਇਹ ਬਿਆਨ ਸੀਗਾ ਕਿ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬ ਦੇ ਵਿੱਚ ਵੱਡੇ ਗ੍ਰਨੇਡ ਆਏ ਨੇ ਜਿਨ੍ਹਾਂ ਚੋਂ ਚੱਲ ਗਏ ਨੇ ਤੇ ਬਾਕੀ ਚੱਲਣ ਵਾਲੇ ਨੇ। ਉਸ ਬਿਆਨ ਦੇ ਉੱਤੇ ਪ੍ਰਤਾਪ ਬਾਜਵਾ ਘਿਰਦੇ ਨਜ਼ਰ ਆ ਰਹੇ ਨੇ ਤੇ ਅੱਜ ਤਿੰਨ ਘੰਟੇ ਦੀ ਮੈਰਾਥਨ ਪੁੱਛਗਿੱਛ ਉਹਨਾਂ ਤੋਂ ਹੋਈ ਹੈ ਔਰ ਉਸ ਪੁੱਛਗਿੱਛ ਦੱਸਿਆ ਜਾ ਰਿਹਾ ਕਿ ਪ੍ਰਤਾਪ ਬਾਜਵਾ ਨੇ ਇੱਕ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ, ਸਗੋਂ ਕਿ ਅ, ਉਹ ਚੁੱਪ ਨਜ਼ਰ ਆਏ ਆ। ਪੁਲਿਸ ਨੇ ਉਹਨਾਂ ਨੂੰ ਇਹ ਵੀ ਕਿਹਾ ਵੀ ਆਪਣੇ ਸੋਰਸ ਤੱਕ ਸਾਨੂੰ ਦੱਸੋ ਤਾਂ ਜੋ ਅਸੀਂ ਉਹਨਾਂ ਦੇ ਉੱਤੇ ਕਾਰਵਾਈ ਕਰ ਸਕੀਏ। ਪ੍ਰਤਾਪ ਬਾਜਵਾ ਦੇ ਉੱਤੇ ਇਹ ਵੱਡੀ ਕਾਰਵਾਈ ਦੀ ਤਿਆਰੀ ਵੀ ਕਰ ਰਹੀ ਹੈ ਪੁਲਿਸ। ਫਿਲਹਾਲ ਮੈਰਾਥਨ ਪੁੱਛਗਿੱਛ ਹੋਈ ਹੈ, ਪਰ ਪ੍ਰਤਾਪ ਬਾਜਵਾ ਨੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ।